ਦੋਸਤੋ, ਅੱਜ ਆਪਾਂ ਸਿੰਗਲ ਪੋਰਸ਼ਨ ਦੇ ਘਰ ਬਾਰੇ ਗੱਲਬਾਤ ਕਰਾਂਗੇ। ਸਿੰਗਲ ਪੋਰਸ਼ਨ ਦੇ ਘਰ ਦੇ ਅੱਗੇ ਖੜੇ ਹਾਂ ਆਪਾਂ। ਇਹ ਬਾਈ ਤੋਂ ਜਾਣਾਂਗੇ, ਇਹਨਾਂ ਨੇ ਡਿਜ਼ਾਈਨ ਕੀਤਾ ਇਹ ਘਰ ਤੇ ਕਿੰਨੇ ਇਹਦੇ ਚ ਰੂਮ ਬਣੇ ਹੋਏ ਨੇ, ਕਿੰਨੇ ਇਹ ਗਜ ਹੈ, ਕਿੰਨੇ ਇਹ ਮਰਲੇ ਆ। ਸਾਰੇ ਭਰਾ ਜਿਹੜੇ ਗਜ਼ਾਂ 'ਚ ਜਾਂ ਮਰਲਿਆਂ 'ਚ ਜਾਂ ਸਕੁਅਰ ਫੁੱਟ ਦੇ ਵਿੱਚ ਸਮਝਦੇ ਆ, ਉਹ ਭਰਾਵਾਂ ਨੂੰ ਪਹਿਲਾਂ ਆਪਾਂ ਸ਼ੁਰੂਆਤ ਦੇ ਵਿੱਚ ਦੱਸ ਦਈਏ ਵੀ ਕਿੰਨੇ ਇਹ ਮਰਲਿਆਂ ਦੇ ਵਿੱਚ ਕਵਰਡ ਹੈ ਏਰੀਆ ਤੇ ਕਿੰਨੇ ਗਜ ਹੈ ਤੇ ਕਿੰਨੇ ਸਕੁਅਰ ਫੁੱਟ ਹੈ। ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ, ਇਹ ਏਰੀਆ?
ਏਰੀਆ ਹੈਗਾ ਜੀ ਉੱਨੀ ਸੌ ਸਕੁਅਰ ਫੁੱਟ। ਜੇ ਗਜ 'ਚ ਕਹੀਏ ਆਪਾਂ ਤਾਂ ਦੋ ਸੌ ਦਸ ਕੁ ਗਜ ਬਣਦੇ ਆ ਜੀ। ਜੇ ਅਗਰ ਆਪਾਂ ਮਰਲਿਆਂ 'ਚ ਗੱਲ ਕਰੀਏ ਤਾਂ ਲਗਭਗ ਸੱਤ ਮਰਲੇ।
ਸੱਤ ਕੁ ਮਰਲੇ ਕਵਰਡ ਏਰੀਆ ਕੋਠੀ ਦਾ।
ਹਾਂਜੀ, ਕਵਰਡ ਏਰੀਆ ਜਿਹੜਾ ਰਿਹਾਇਸ਼ ਟੈਸਟ।
ਤੇ ਬਾਈ, ਆਪਾਂ ਇਹਦਾ ਡਿਜ਼ਾਈਨ ਦਿਖਾਉਣੇ ਆ। ਬਾਹਰੋਂ ਦੇਖ ਰਹੇ ਆਪਣੇ ਭਰਾ, ਐਲੀਵੇਸ਼ਨ ਬਹੁਤ ਸੋਹਣਾ, ਸਫਾਈ ਬਹੁਤ ਆ ਕੰਮ ਦੇ ਵਿੱਚ, ਹਨਾ?
ਹਾਂਜੀ ਹਾਂਜੀ, ਕੰਮ ਸਫਾਈ ਬਹੁਤ ਹੈ ਜੀ ਮਿਸਤਰੀ ਦਾ।
ਤੇ ਬਾਈ, ਤੁਸੀਂ ਡਿਜ਼ਾਈਨ ਕੀਤਾ ਇਹ?
ਹਾਂਜੀ ਹਾਂਜੀ, ਆਪਾਂ ਡਿਜ਼ਾਈਨ।
ਬਾਈ, ਇਹਦੀ ਐਂਟਰੀ ਉਂਟਰੀ ਸਾਨੂੰ ਸਾਰਾ ਕੁਝ ਸਮਝਾ ਦਿਓ।
ਇਹਦੀ ਐਂਟਰੀ ਮੇਨ ਤਾਂ ਇੱਧਰੋਂ ਹੈ ਜੀ ਬਾਹਰ, ਜਿਵੇਂ ਹੁਣ ਆਪਣਾ ਪੋਰਚ ਹੈ ਜੀ ਬਾਹਰ, ਤੇ ਇਹਦੇ ਵਿੱਚੋਂ ਹੀ ਪੈੜੀ ਚੜਾਈ ਹੈ ਜੀ।
ਠੀਕ ਹੈ ਜੀ।
ਇੱਕ ਇਹ ਪੋਰਚ ਅਸੀਂ ਨਾ, ਜਿਵੇਂ ਇਹ ਆਪਣਾ ਵੈਸਟ ਫੇਸ ਹੈ ਜੀ, ਛਿਪ ਦਾ ਪਾਸਾ ਹੈ, ਛਿਪ ਦੇ ਪਾਸੋਂ ਨਾ ਧੁੱਪ ਜ਼ਿਆਦਾ ਆਉਂਦੀ ਹੈਗੀ, ਇਸ ਕਰਕੇ ਅਸੀਂ ਦਰਵਾਜ਼ਾ ਤੇ ਵੈਂਟੀਲੇਟਰ ਇਹ ਚੀਜ਼ਾਂ ਨੂੰ ਕਵਰ ਕੀਤਾ ਹੈਗਾ ਵੀ ਇਹਦੇ ਵਿੱਚ ਧੁੱਪ ਨਾ ਆਵੇ ਜ਼ਿਆਦਾ।
ਠੀਕ ਹੈ। ਅੱਛਾ ਬਾਈ, ਠੀਕ ਹੈ ਜੀ। ਜੀ, ਠੀਕ ਹੈ ਬਾਈ।
ਮੇਨ ਐਂਟਰੀ ਵੀ ਆਪਣੀ ਥੋੜ੍ਹੀ ਜਿਹੀ ਅੰਦਰ ਜਾ ਕੇ ਹੈਗੀ ਪੋਰਚ ਦੇ ਵਿੱਚ।
ਚਾਰੇ ਪਾਸੇ ਜਗ੍ਹਾ ਛੱਡ ਕੇ ਬਣਾਇਆ ਬਾਈ?
ਚਾਰੇ ਪਾਸੇ ਜਗ੍ਹਾ ਛੱਡ ਕੇ ਬਣਾਇਆ ਜੀ, ਬਾਕੀ ਜਗ੍ਹਾ ਇਹਨਾਂ ਕੋਲ ਸਾਈਡ ਤੇ ਬਹੁਤ ਪਈ ਸੀਗੀ, ਇਹ ਇੱਕ ਸਾਈਡ ਤੇ ਬਣਾਤੀ ਸੀਗੀ।
ਠੀਕ ਹੈ ਜੀ। ਤੇ ਬਾਈ, ਇਹਦੇ 'ਚ ਪੱਥਰ ਲਾਉਣਾ ਹੈ ਜੇ, ਥੋੜ੍ਹਾ ਜਿਹਾ ਸਮਾਨ ਵੈਸੇ ਖਿੰਡਿਆ ਪਿਆ ਤੇ ਰੋੜੀ ਵਗੈਰਾ ਡਿੱਗੀ ਪਈ ਹੈ, ਹਨਾ?
ਹਾਂਜੀ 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 ਹਾਂਜੀ
ਤੇ ਆਪਾਂ ਦਿਖਾਉਣਾ ਹੈਗਾ ਡਿਜ਼ਾਈਨ ਤੇ ਸਿੰਗਲ ਪੋਰਸ਼ਨ ਦਾ ਉੱਨੀ ਸੌ ਸਕੁਅਰ ਫੁੱਟ।
ਉੱਨੀ ਸੌ ਸਕੁਅਰ ਫੁੱਟ ਜੀ।
ਤੇ ਇਹਦੇ 'ਚ ਬਾਈ ਡਿਜ਼ਾਈਨ ਦੇ ਵਿੱਚ ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ, ਉਹ ਜ਼ਰੂਰ ਦੱਸੋ ਜੀ।
ਇਹਦੇ ਵਿੱਚ ਜਿਵੇਂ ਹੁਣ ਆਪਣਾ ਇਹ ਓਪਨ ਕਿਚਨ, ਸੈਂਟਰ ਕਾਊਂਟਰ ਟੋਪ ਲੱਗਿਆ ਹੋਇਆ ਜੀ।
ਜੀ, ਠੀਕ ਹੈ ਬਾਈ।
ਵਧੀਆ ਖੁੱਲੀ ਕਿਚਨ ਹੈ ਜੀ, ਸਤਾਰਾਂ ਬਾਈ ਗਿਆਰਾਂ ਦੀ।
ਕੀ ਬਣਿਆ ਹੋਇਆ ਬਾਈ ਇਹ?
ਇਹ ਸੈਂਟਰ ਟੋਪ ਹੈ ਜੀ, ਇਹਦੇ ਉੱਤੇ ਕਈ ਵਾਰੀ ਚਿਮਨੀ ਵੀ ਲੱਗ ਜਾਂਦੀ ਹੈਗੀ, ਡਾਈਨਿੰਗ ਦਾ ਕੰਮ ਵੀ ਲੈ ਸਕਦੇ ਹੈਗੇ, ਕੋਈ ਸਬਜ਼ੀ ਬੰਦਾਰਨੀ ਵਗੈਰਾ ਹੈਗੀ, ਉਸ ਚੀਜ਼ ਦਾ ਵੀ ਕੰਮ ਆਪਾਂ ਇਸ ਨੂੰ ਲੈ ਸਕਦੇ ਹੈਗੇ।
ਜੀ, ਠੀਕ ਹੈ ਬਾਈ। ਬਹੁਤ ਘੱਟ ਕੋਠੀਆਂ ਦੇ ਵਿੱਚ ਇਹ ਹੁੰਦਾ ਹੈ ਨਾ ਬਾਈ?
ਹਾਂ, ਇਹ ਕਾਊਂਟਰ ਟੋਪ ਹੋ ਜਾਂਦਾ ਜੀ ਸੈਂਟਰ ਦੇ ਵਿੱਚ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਬੈੱਡਰੂਮ ਹੈ ਜੀ।
ਪਹਿਲਾ ਬੈੱਡਰੂਮ
ਪਹਿਲਾ ਬੈੱਡਰੂਮ ਹੈ ਜੀ ਚੌਦਾਂ ਬਾਈ ਪੰਦਰਾਂ ਦਾ।
ਖੁੱਲ੍ਹਾ ਬਾਈ ਏਰੀਆ ਨਾ ਕਾਫੀ,
ਏਰੀਆ ਸਾਰੇ ਖੁੱਲ੍ਹਾ ਬਣਾਇਆ ਜੀ, ਕਿਉਂਕਿ ਇਹ ਆਪਣੇ
ਵੀ ਬਣਾਉਣਾ ਸਿੰਗਲ ਹੈ, ਬਣਾਉਣਾ ਥੱਲੇ ਹੈ, ਪਰ ਬੈੱਡਰੂਮ ਕਾਫੀ ਖੁੱਲ੍ਹੇ ਹੋਣ।
ਹਾਂ ਇਹ ਜੱਟਾਂ ਦੀ ਕੋਠੀ ਹੈ ਨਾ ਜੀ, ਥੋੜ੍ਹੇ ਜਿਹੇ ਖੁੱਲ੍ਹਾ ਡੁੱਲਾ ਭਾਲਦੇ ਨੇਗੇ, ਇਸ ਕਰਕੇ ਕਮਰੇ ਅਸੀਂ ਚੌਦਾਂ ਬਾਈ ਪੰਦਰਾਂ ਦੇ ਕਮਰੇ ਰੱਖੇ ਹੋਏ ਨੇ ਜੀ।
ਠੀਕ ਹੈ, ਠੀਕ ਹੈ, ਵੀ ਖੁੱਲ੍ਹਾ ਏਰੀਆ ਜੀ।
ਇਹਦੇ ਵਿੱਚ ਆਪਣੇ ਪਿੱਛੇ ਏਰੀਆ ਜੀ, ਪਿੱਛੇ ਜਗ੍ਹਾ ਛੱਡੀ ਹੋਈ ਜੀ ਲਗਭਗ ਚਾਰ ਫੁੱਟ, ਤੇ ਇਹਦੇ ਨਾਲ ਹੀ ਆਪਾਂ ਇਹ ਚੌਂਕਾ ਬਣਾਇਆ ਹੋਇਆ ਜੀ।
ਪਿੱਛੇ ਏਰੀਆ? ਠੀਕ ਹੈ ਬਾਈ।
ਇਹ ਚੌਂਕੇ ਦੇ ਵਿੱਚ ਜਿਹੜੀ ਸਾਹਮਣੇ ਆਪਾਂ ਨੂੰ ਦਿਖੀ ਜਾਂਦੀ ਹੈ ਨਾ ਜੀ, ਉਹ ਚੁੱਲ੍ਹੇ ਵਾਸਤੇ ਹੈ ਜੀ, ਕਿਉਂਕਿ ਚੁੱਲ੍ਹੇ ਦਾ ਕੰਮ ਇਹਨਾਂ ਨੂੰ ਜ਼ਰੂਰੀ ਚਾਹੀਦਾ ਹੁੰਦਾ ਹੈਗਾ।
ਹਾਂਜੀ, ਠੀਕ ਹੈ ਜੀ।
ਉਹ ਚੁੱਲ੍ਹਾ ਉੱਥੇ ਲੱਗ ਜੂਗਾ ਜੀ, ਤੇ ਉਹ ਚਿਮਨੀ ਬਣਾਤੀ ਵੀ ਉਹਦਾ ਧੂੰਆਂ ਬਾਹਰ ਦੀ ਬਾਹਰ ਹੀ ਟੱਪ ਜੂਗਾ।
ਠੀਕ ਹੈ ਬਾਈ, ਠੀਕ ਹੈ।
ਇਹ ਚੀਜ਼ ਬਣਾਈ ਹੈ ਜੀ।
ਤੇ ਇਹ ਹੋ ਗਿਆ ਪਹਿਲਾ ਬੈੱਡਰੂਮ ਬਾਈ, ਇਹਦੇ ਇੱਕ ਪਿੱਛੇ ਗੇਟ ਰੱਖਤਾ ਹਨਾ ਚੁੱਲ੍ਹੇ ਚੌਕੇ ਵਾਸਤੇ।
ਹਾਂਜੀ, ਇਹ ਪਿੱਛੇ ਗੇਟ ਰੱਖਤਾ ਜੀ। ਉਸ ਤੋਂ ਬਾਅਦ ਇਹ ਆਪਣੇ ਇਹ ਚੌਦਾਂ ਬਾਈ ਦਸ ਦਾ ਸਟੋਰ ਬਣਾਇਆ ਜੀ ਖੁੱਲ੍ਹਾ।
ਅੱਛਾ, ਚੌਦਾਂ ਲੰਮਾ ਬਾਈ, ਦਸ ਆਇਆ।
ਹਾਂ, ਤੇ ਇਹ ਪੜਛੱਤੀ ਬਣਾਤੀ ਜੀ ਸਮਾਨ ਸਮੂਨ ਰੱਖਣ ਵਾਸਤੇ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣਾ
ਤੇ ਬਾਈ ਡਿਜ਼ਾਈਨ ਦੇਖੀ ਜਾਓ, ਬਾਈ ਹੋਰੀ ਦੱਸੀ ਜਾਂਦੇ ਆ ਕਿਵੇਂ ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ।
ਉਸ ਤੋਂ ਬਾਅਦ ਇਹ ਆਪਣਾ ਸੈਕੰਡ ਬੈੱਡਰੂਮ ਹੈ ਜੀ, ਇਹ ਵੀ ਚੌਦਾਂ ਬਾਈ ਪੰਦਰਾਂ ਜੀ।
ਅੱਛਾ, ਇਹ ਵੀ ਬਹੁਤ ਖੁੱਲ੍ਹਾ ਬਾਈ ਹੈ ਨਾ।
ਹਾਂਜੀ, ਇੱਧਰ ਵੀ ਆਪਾਂ ਜਗ੍ਹਾ ਛੱਡੀ ਹੋਈ ਇਹਦੇ ਵੈਂਟੀਲੇਸ਼ਨ ਵਾਸਤੇ।
ਤੇ ਬਾਈ ਮਿਸਤਰੀ ਦੇ ਵੀ ਕੰਮ ਦੀ ਸਫਾਈ ਵੀ ਬਹੁਤ ਹੈ ਹਨਾ।
ਮਿਸਤਰੀ ਜਿਹੜਾ ਆਪਣਾ ਚਿਨਾਈ ਵਾਲਾ ਸੀਗਾ ਜੀ, ਧਰਮਪਾਲ ਸਿੱਧੂ, ਉਹਦਾ ਕੰਮ ਬਹੁਤ ਸੋਹਣਾ ਜੀ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਬਿਜਲੀ ਵਾਲੇ ਨੇ ਕੰਮ ਕੀਤਾ ਹੋਇਆ ਜੀ, ਇਹ ਚੀਜ਼ਾਂ ਦੇ ਬਿਜਲੀ ਵਾਲੇ ਬੋਰਡ ਲੱਗੇ ਹੋਏ ਨੇ ਜੀ।
ਠੀਕ ਹੈ ਜੀ।
ਉੱਤੇ ਟੇਪ ਲਾਤੀ ਜੀ, ਉਸ ਤੋਂ ਬਾਅਦ ਇਹ ਕੋਰ ਤਾਰ ਬਣਾਈ ਹੋਈ ਹੈ ਵੀ ਇਹਦੇ ਵਿੱਚ ਅੰਦਰ ਮਸਾਲਾ ਨਾ ਜਾਵੇ ਪਾਈਪਾਂ ਵਗੈਰਾ 'ਚ। ਤੇ ਉਸ ਤੋਂ ਬਾਅਦ ਜਿਹੜੀ ਚਿਨਾਈ ਵਾਲੇ ਮਿਸਤਰੀ ਨੇ ਲਪਾਈ ਕੀਤੀ ਹੋਈ ਜੀ, ਉਹ ਵੀ ਬਹੁਤ ਸੋਹਣੀ ਕੀਤੀ ਹੋਈ ਹੈ ਜੀ।
ਠੀਕ ਹੈ ਬਾਈ, ਕਹਿੰਦਾ ਤਾਂ ਲਪਾਈ ਵੇਲੇ ਬਾਈ ਕਈ ਵਾਰੀ ਪਾਈਪਾਂ ਦੇ ਵਿੱਚ ਮਸਾਲਾ ਵਗੈਰਾ ਵਗ ਜਾਂਦਾ ਹਨਾ।
ਹਾਂ ਹਾਂ ਹਾਂ, ਕਈ ਵਾਰ ਦੇਖਣ ਨੂੰ ਸੋਹਣਾ ਲੱਗਦਾ ਨਾ ਜੀ, ਜਿਵੇਂ ਹੁਣ ਇਹ ਦੇਖਣ ਨੂੰ ਚੀਜ਼ ਵੀ ਸੋਹਣੀ ਲੱਗਦੀ ਹੈ ਤੇ ਨਾਲੇ ਉਸ ਹਿਸਾਬ ਨਾਲ।
ਅਗੇ ਸਾਰੇ ਦਿਖਾ ਦਿਓ ਬਾਈ, ਸਾਰੇ ਬੋਰਡ ਕਵਰਡ ਹੈ। ਹਾਂ ਬਾਈ, ਕਵਰ ਕੀਤੇ ਹੋਏ ਨੇ ਸਾਰੇ।
ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਪੂਜਾ ਰੂਮ ਬਣਾਇਆ ਜੀ।
ਅੱਛਾ, ਇੱਧਰ ਪੂਜਾ ਰੂਮ ਆ ਗਿਆ।
ਇਹ ਹੈਗਾ ਜੀ ਆਪਣਾ ਦਸ ਬਾਈ ਛੇ ਦਾ।
ਹੁਣ ਬਾਈ ਆਪਾਂ ਕੋਠੀ ਦੇ ਵਿੱਚ ਐਂਟਰ ਹੋਏ ਸੀਗੇ ਮੇਨ ਪੋਰਚ ਦੇ ਵਿੱਚੋਂ, ਆਪਾਂ ਲਾਈਨ ਵਾਰ ਦਿਖਾ ਰਹੇ ਹਾਂ ਸਾਰਾ ਕੁਝ ਹਨਾ।
ਹਾਂਜੀ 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 ਹਾਂਜੀ।
ਤੇ ਇਹ ਆ ਗਿਆ ਬਾਈ।
ਉਸ ਤੋਂ ਬਾਅਦ ਜੀ ਇਹ ਗੈਸਟ ਰੂਮ ਬਣਾਇਆ ਜੀ, ਇਹ ਗਿਆਰਾਂ ਬਾਈ ਬਾਰਾਂ ਦਾ ਬਣਾਇਆ ਜੀ।
ਠੀਕ ਹੈ ਬਾਈ, ਕਹਿਣ ਦਾ ਮਤਲਬ ਬਾਈ ਜਿੰਨੇ ਬੈੱਡਰੂਮਾਂ ਦਾ ਏਰੀਆ ਹੁੰਦਾ, ਇਹ ਤੁਸੀਂ ਗਿਆਰਾਂ ਬਾਈ ਬਾਰਾਂ ਦੇ ਰੱਖ ਕੇ ਬਾਕੀ ਬੈੱਡਰੂਮ ਸਾਰੇ ਚੌਦਾਂ ਪੰਦਰਾਂ ਦੀ ਨੇ ਲਗਭਗ ਹਨਾ।
ਹਾਂਜੀ ਹਾਂਜੀ, ਚੌਦਾਂ ਪੰਦਰਾਂ ਦੇ ਰੱਖੇ ਨੇ ਜੀ। ਜਿਵੇਂ ਉਸ ਤੋਂ ਬਾਅਦ ਆਪਣਾ ਇਹ ਡਰਾਇੰਗ ਰੂਮ ਆ ਗਿਆ ਜੀ।
ਲੌਬੀ ਦਾ ਏਰੀਆ ਕਿੰਨਾ ਕੁ ਬਾਈ?
ਲੋਬੀ ਦਾ ਵੀ ਦੱਸਦੇ ਜੀ, ਇਹ ਸਤਾਰਾਂ ਬਾਈ ਤੇਰਾਂ ਦਾ ਜੀ।
ਅੱਛਾ, ਇਹ ਡਰਾਇੰਗ ਰੂਮ ਸਤਾਰਾਂ ਬਾਈ ਤੇਰਾਂ।
ਡਰਾਇੰਗ ਰੂਮ ਦੀ ਐਂਟਰੀ ਬਾਹਰੋਂ ਹੈ ਜੀ, ਇੱਕ ਲੋਬੀ ਦੇ ਵਿੱਚੋਂ ਓਪਨ ਹੈ।
ਠੀਕ ਹੈ ਬਾਈ, ਠੀਕ ਹੈ।
ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਮਨ ਵਾਸ਼ ਬੇਸਿਨ ਦਿੱਤਾ ਜੀ ਲੋਬੀ ਦਾ, ਡਾਈਨਿੰਗ ਏਰੀਆ ਦਾ, ਤੇ ਅੰਦਰ ਕੱਲਾ ਬਾਥਿੰਗ ਏਰੀਆ ਰੱਖਿਆ ਹੋਇਆ ਜੀ, ਕੱਲਾ ਨਹਾਉਣ ਨਹਾਉਣ ਵਾਸਤੇ ਜੀ।
ਠੀਕ ਹੈ, ਠੀਕ ਹੈ, ਨਹਾਉਣ ਵਾਸਤੇ ਰੱਖ ਲਿਆ।
ਸੀਟ ਨਹੀਂ ਇਹਦੇ 'ਚ ਲਾਈ ਹੈਗੀ ਕਿਉਂਕਿ ਰੈਕਮੈਂਡ ਨਹੀਂ ਕਰਦੇ ਸੀਟ ਨੂੰ ਇਹ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਉਹ ਵਾਸ਼ਰੂਮ ਆਪਾਂ ਬਾਹਰ ਬਣਾਏ ਹੋਏ ਜੀ ਅਲੱਗ ਤੋਂ।
ਅੱਛਾ ਬਾਈ,
ਉਸ ਤੋਂ ਬਾਅਦ ਸਤਾਰਾਂ ਬਾਈ ਤੇਈ ਦੀ ਆਪਣੀ ਲੋਬੀ ਹੈ ਜੀ ਇਹ।
ਠੀਕ ਹੈ ਬਾਈ। ਤੇ ਜਿਵੇਂ ਬਾਈ ਆਪਾਂ ਇਹਦਾ ਗਜ਼ਾਂ 'ਚ ਵੀ ਦੱਸਤਾ, ਮਰਲਿਆਂ 'ਚ ਵੀ ਦੱਸਤਾ ਤੇ ਸਕੁਅਰ ਫੁੱਟ ਦੇ ਵਿੱਚ ਵੀ ਇਹ ਕਿੰਨੇ ਏਰੀਆ ਕਵਰਡ ਏਰੀਆ ਦੀ ਕੋਠੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਬਾਈ ਸਾਨੂੰ ਜਿਹੜਾ ਚ ਲੰਬਾਈ ਤੇ ਜਿਹੜਾ ਜ਼ਰੂਰ ਦੱਸੋ ਜੀ, ਜਿਵੇਂ ਕਿਸੇ ਭਰਾ ਨੇ ਡਿਜ਼ਾਈਨ ਕਰਾਉਣਾ ਹੋਵੇ, ਇਦਾਂ ਦਾ ਘਰ ਬਣਵਾ ਸਕਦਾ।
ਇਹ ਲਗਭਗ ਸਕੁਏਅਰ ਦੇ ਵਿੱਚ ਹੀ ਬਣੀ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਤਰਤਾਲੀ ਫੁੱਟ ਦੀ ਵਿਡਥ ਹੈਗੀ ਤੇ ਚੁਤਾਲੀ ਫੁੱਟ ਦੀ ਲੈਂਥ ਹੈਗੀ।
ਠੀਕ ਹੈ ਜੀ। ਤੇ ਆਪਾਂ ਕਿਸੇ ਭਰਾ ਨੇ ਡਿਜ਼ਾਈਨ ਕਰਾਉਣਾ ਹੋਵੇ, ਡਿਜ਼ਾਈਨ ਹੈਗਾ। ਕਈ ਨਾ ਆਪਣੇ ਭਰਾ ਬਾਈ ਸੋਚਦੇ ਆ, ਕੋਈ ਤਾਂ ਸੋਚਦਾ ਆਪਣਾ ਤੇਰਾਂ ਚੌਦਾਂ ਸੌ ਸਕੁਅਰ ਫੁੱਟ ਏਰੀਆ 'ਚ ਸਾਡਾ ਡਬਲ ਬਣ ਜੇ।
ਹਾਂਜੀ ਹਾਂਜੀ।
ਕੋਈ ਬੰਦਾ ਸੋਚਦਾ ਮੈਂ ਥੱਲੇ ਥੱਲੇ ਰੱਖਣਾ, ਮੈਂ ਉੱਪਰ ਬਣਾਉਣਾ ਕੁਛ ਨਹੀਂ, ਪਰ ਮੇਰਾ ਏਰੀਆ ਚਾਹੇ ਦੋ ਹਜ਼ਾਰ ਹੋ ਜੇ, ਪਰ ਮੈਂ ਖੁੱਲ੍ਹਾ ਬਣੇ ਸਾਰਾ ਕੁਛ।
ਹੂੰ ਹੂੰ ਪਰ ਖੁੱਲ੍ਹਾ ਬਣੇ।
ਜਿਵੇਂ ਬਾਈ ਇਹ ਡਿਜ਼ਾਈਨ ਹੈ, ਇਹਦੇ 'ਚ ਤੁਸੀਂ ਦੇਖੋਗੇ ਬਾਈ ਸਾਰੀ ਵੀਡੀਓ ਦੇ ਵਿੱਚ ਵੀ ਸਾਰੇ ਡਿਜ਼ਾਈਨ ਚੌਦਾਂ ਬਾਈ ਪੰਦਰਾਂ ਦੇ ਰੂਮ ਨੇ।
ਹਾਂਜੀ ਹਾਂਜੀ।
ਜਿਵੇਂ ਕਿਚਨ ਬਾਈ ਏਰੀਆ ਕਿੰਨਾ ਸੀ?
ਸਤਾਰਾਂ ਗਿਆਰਾਂ ਦਾ ਜੀ।
ਸਤਾਰਾਂ ਗਿਆਰਾਂ ਦਾ ਕਿਚਨ ਬਾਈ, ਬਹੁਤ ਚੌੜਾ ਕਿਚਨ ਦਾ ਏਰੀਆ। ਲੌਬੀ ਦਾ ਆ ਗਿਆ, ਬੈੱਡਰੂਮ ਆ ਗਿਆ, ਸਟੱਡੀ ਰੂਮ ਅਲੱਗ ਤੋਂ ਆ ਗਿਆ। ਵੀ ਉੱਨੀ ਸੌ ਸਕੁਅਰ ਫੁੱਟ ਦੇ ਵਿੱਚ ਹਰ ਇੱਕ ਸਹੂਲਤ ਇਸ ਕੋਠੀ ਦੇ ਵਿੱਚ ਹੈਗੀ ਹੈ। ਤੁਸੀਂ ਵੀ ਇੱਦਾਂ ਦਾ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ, ਭਰਾ ਹੋਰਾਂ ਤੋਂ ਕਰਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।